ਸਤਿ ਸ਼੍ਰੀ ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅਸੀਂ ਅੱਜ ਤੁਹਾਡੇ ਵਾਸਤੇ ਬਹੁਤ ਸੋਹਣੀ ਕਲੈਕਸ਼ਨ ਲੈ ਕੇ ਆਏ ਹਾਂ, ਸੂਟ ਲੈ ਕੇ ਆਏ ਜੀ ਬਰਬਰੀ ਦੇ। ਜਿਹੜੀ ਮੇਰੀ ਬਰਬਰੀ ਦੀ ਵੀਡੀਓ ਆ, ਅੱਜ ਲਾਸਟ ਵੀਡੀਓ ਹੋਏਗੀ ਬਰਬਰੀ ਦੀ, ਮਤਲਬ ਜਿਹੜੀ ਡਿਸਕਾਊਂਟਡ ਵੀਡੀਓ ਆ। ਬਰਬਰੀ ਨਾ ਹੁਣ ਇੱਕ ਮਤਲਬ ਕਿ ਸਟੱਫ ਥੋੜਾ ਜਿਹਾ ਇਹਨਾਂ ਨਾਲੋਂ, ਜਿੱਦਾਂ ਇੱਕ ਸਿੰਥੈਟਿਕ ਸਟੱਫ ਪਾਰਟੀ ਵੀਅਰ ਹੁੰਦਾ, ਇਦਾਂ ਦਾ ਸਟੱਫ ਵੀ ਆ ਗਿਆ ਬਰਬਰੀ ਦੇ ਵਿੱਚ। ਉਹ ਵੀ ਅਸੀਂ ਤੁਹਾਡੇ ਵਾਸਤੇ ਸੂਟ ਰੈਡੀ ਕਰਨੇ ਭੇਜੇ ਹੋਏ ਆ। ਫੰਕਸ਼ਨਲ ਸੂਟ ਨੇ ਜਿਹੜੇ ਬਰਬਰੀ ਸਟੱਫ ਦੇ ਉੱਪਰ। ਤੇ ਜਿਹੜੇ ਅੱਜ ਵਾਲੇ ਸੂਟ ਨੇ ਜੀ, ਇਹ ਤੁਸੀਂ ਮੇਰੇ ਡਿਸਕਾਊਂਟਡ ਵੀਡੀਓ ਦੇਖਦੇ ਹੁੰਦੇ ਹੋ, ਉਹਨਾਂ ਦੇ ਵਿੱਚ ਡਿਸਕਾਊਂਟ ਆ। ਮੇਰੇ ਕੋਲ ਥੋੜੇ ਬਹੁਤੇ ਪੀਸ ਪਏ ਆ ਜਿਹੜੇ ਮੈਂ ਤੁਹਾਨੂੰ ਅੱਜ ਦਿਖਾਣੇ ਆ। ਇਹਨਾਂ 'ਚ ਵੀ ਅਸੀਂ ਤੁਹਾਨੂੰ ਡਿਸਕਾਊਂਟ ਤੇ ਵੀ ਡਿਸਕਾਊਂਟ ਦੇ ਰਹੇ ਹਾਂ, ਲੈਸ ਵਿੱਚ ਦੇ ਰਹੇ ਹਾਂ। 1900 ਵਾਲੇ ਸੂਟ 1800 'ਚ ਦੇ ਰਹੇ ਹਾਂ ਤੇ ਜਿਹੜੇ ਸੀਗੇ ਜੀ 2300 ਵਾਲੇ ਸੂਟ 2200 'ਚ ਦੇ ਰਹੇ ਹਾਂ, 2900, ਸੌਰੀ, 3900 ਵਾਲੇ ਸੂਟ 38 ਵਿੱਚ ਦੇ ਰਹੇ ਹਾਂ, 3800 ਦੇ ਵਿੱਚ। ਬਹੁਤ ਸੋਹਣੀ ਕਲੈਕਸ਼ਨ ਆ, ਤੁਸੀਂ ਸਾਰੇ ਸੂਟ ਦੇਖ ਸਕਦੇ ਹੋ ਤੇ ਬਹੁਤ ਜ਼ਿਆਦਾ ਪਸੰਦ ਕਰਦੇ ਨੇ ਸਾਰੇ ਇਹਨਾਂ ਸੂਟਾਂ ਨੂੰ। ਬੁਕਿੰਗ ਲਈ ਨੰਬਰ ਹੋਗਾ 8283828381 ਨੰਬਰ ਆ। ਜੋ ਵੀ ਸੂਟ ਅੱਜ ਦੀ ਵੀਡੀਓ 'ਚ ਪਸੰਦ ਆਇਆ, ਤੁਸੀਂ ਪਿਕ ਲੈ ਕੇ ਸੈਂਡ ਕਰ ਸਕਦੇ ਹੋ। ਮੈਂ ਤੁਹਾਨੂੰ ਇਦਾਂ ਹੀ ਦਿਖਾਨੀ ਆ ਜੀ ਸੂਟ। ਫਸਟ ਸੂਟ ਖੋਲਦੇ ਹਾਂ ਆਪਾਂ। ਇਹ ਸੀਗੇ ਜੀ ਸੂਟ 2300 ਦੀ ਰੇਂਜ ਵਾਲੇ, ਤੁਹਾਡੇ ਕੋਲ ਗਏ ਹੋਏ ਨੇ ਸਾਰਿਆਂ ਕੋਲ, ਕਿਉਂਕਿ ਮੈਂ ਘੱਟ ਤੋਂ ਘੱਟ 250 ਤੋਂ 300 ਸੂਟ ਸੀਗਾ ਜਿਹੜਾ ਮੇਰਾ 250 ਸੂਟ ਸੀਗਾ 270 ਦੇ ਪਲੱਸ, ਜਿਹੜਾ ਅਸੀਂ ਸੇਲ ਕੀਤਾ ਹੈ। ਤੇ ਹੁਣ ਥੋੜੇ ਬਹੁਤੇ ਸੂਟ ਇਹ 30 35 ਕੁ ਮੇਰੇ ਕੋਲ ਪਏ ਨੇ, ਜਿਹੜੇ ਮੈਂ ਤੁਹਾਨੂੰ ਹੁਣ ਡਿਸਕਾਊਂਟ ਤੇ ਦੇਣੇ ਆ, ਹੋਰ ਵੀ 100 ਰੁਪਏ ਲੈਸ ਕਰਕੇ। ਤੇ ਇਹਨਾਂ ਦੇ ਨਾਲ ਹੈਗੇ ਨੇ ਜੀ ਇਹ ਮਸਲੀਨ ਦੀਆਂ ਸਲਵਾਰਾਂ ਨੇ ਤੇ ਬਰਬਰੀ ਦੇ ਹੀ ਦੁਪੱਟੇ ਨੇ। ਡਿਜੀਟਲ ਪ੍ਰਿੰਟਿੰਗ ਆ, ਇੱਕ ਨੰਬਰ ਪ੍ਰਿੰਟਿੰਗ ਰਹੇਗੀ। ਪ੍ਰਾਈਸ ਹੈਗਾ ਜੀ ਇਹ 2300 ਵਾਲੇ ਸੂਟ ਦੇ ਹੁਣ ਤੁਹਾਨੂੰ ਦਵਾਂਗੇ ਅਸੀਂ 2200 ਦੇ ਵਿੱਚ। ਇਹਦੇ ਵਿੱਚ ਕਲਰ ਤੁਸੀਂ ਦੇਖ ਸਕਦੇ ਹੋ, ਇਹ ਇਹਦਾ ਸੈਕਿੰਡ ਕਲਰ ਆ ਤੇ ਇਹਦਾ ਥਰਡ ਕਲਰ ਆ। ਤਿੰਨੋਂ ਹੀ ਕਲਰ ਨੇ ਸੇਮ ਡਿਜ਼ਾਈਨ ਦੇ ਵਿੱਚ, ਇਹਨਾਂ ਨੂੰ ਹਾਈਲਾਈਟ ਕੀਤਾ ਹੋਇਆ ਕਟਦਾਣੇ ਤੇ ਤਿੱਲੇ ਦੇ ਨਾਲ। ਠੀਕ ਹੈ ਜੀ, ਬਹੁਤ ਸੋਹਣੀ ਜਿਹੀ ਕਲੈਕਸ਼ਨ ਰਹਿਣੇ ਵਾਲੀ ਆ। ਸੂਟ ਚੱਕਣੇ ਪਏ, ਉਹ ਦਿਖਾਉਣ ਨੂੰ ਸੈਟਿੰਗ ਨਹੀਂ ਸੀ ਆ ਰਹੀ। ਇਹ ਹੈਗੇ ਨੇ ਜੀ ਬਹੁਤ ਸੋਹਣੇ ਜਿਹੇ ਪ੍ਰਿੰਟ। ਜਿੰਨੇ ਵੀ ਹਾਈਲਾਈਟ ਸੂਟ ਨੇ, ਸਾਰੇ ਹੀ ਸੂਟ ਇਹ 2200 ਦੇ ਰਹਿਣਗੇ। ਇਹ ਸਲਵਾਰਾਂ ਨੇ ਤੇ ਇਹ ਹੈਗਾ ਜੀ ਇਹਦਾ ਦੁਪੱਟਾ ਐਦਾਂ। ਠੀਕ ਹੈ ਜੀ, ਇਹ ਸਿੰਗਲ ਹੀ ਸੂਟ ਰਹਿ ਗਿਆ। ਨੈਕਸਟ ਜਿਹੜਾ ਅਸੀਂ ਤੁਹਾਨੂੰ ਦੇਣਾ, ਇਹ ਬਹੁਤ ਪਿਆਰਾ ਜਿਹਾ ਪ੍ਰਿੰਟ, ਬਹੁਤ ਸੋਹਣੀ ਕਲੈਕਸ਼ਨ ਆ, ਬਹੁਤ ਪਿਆਰੀ। ਇਹ 2200 ਦੇ ਵਿੱਚ ਨੇ ਜੀ ਸਾਰੇ ਸੂਟ ਜਿਹੜੇ ਪ੍ਰਿੰਟਡ ਦਿਖਾ ਰਹੇ ਹਾਂ ਤੁਹਾਨੂੰ।
ਕਲਰ ਵੀ ਬਹੁਤ ਸੋਹਣੇ ਆ, ਪ੍ਰਿੰਟ ਉੱਭਰ ਉੱਭਰ ਕੇ ਹੀ ਬਹੁਤ ਜ਼ਿਆਦਾ ਆ ਰਹੇ ਆ। ਕਲਰ ਦੇਖੋ ਕਿੰਨਾ ਪਿਆਰਾ, ਨੈਕ ਤੇ ਵੀ ਵਰਕ ਹੋਏਗਾ, ਡਿਜੀਟਲ ਪ੍ਰਿੰਟਿੰਗ ਆ, ਕਰੇਪ ਦੀਆਂ ਸਲਵਾਰਾਂ ਨੇ ਤੇ ਬਰਬਰੀ ਦੇ ਬਹੁਤ ਸੋਹਣੇ ਜਿਹੇ ਪ੍ਰਿੰਟ ਦੇ ਦੁਪੱਟੇ। ਪ੍ਰਾਈਸ ਹੈਗਾ ਇਹ ਇਹਨਾਂ ਦਾ 2200। ਓਕੇ, ਅਲੱਗ-ਅਲੱਗ ਡਿਜ਼ਾਈਨ ਦੇ ਨੇ ਕਿਉਂਕਿ ਕਿਸੇ 'ਚ ਇੱਕ ਪੀਸ ਪਿਆ, ਕਿਸੇ 'ਚ ਪਏ ਨੇ ਦੋ। ਡਿਸਕਾਊਂਟ ਤੇ ਦੇ ਰਹੇ ਹਾਂ ਜੀ ਪੀਸ, 80 ਰੁਪਏ ਸ਼ਿਪਿੰਗ ਚਾਰਜਸ ਰਹਿਣਗੇ। ਬਹੁਤ ਸੋਹਣੀ ਕਲੈਕਸ਼ਨ ਆ, ਵਰਕ ਪ੍ਰਿੰਟ ਦੇਖੋ ਸੂਟਾਂ ਦਾ। ਮਸਲੀਨ ਦੀਆਂ ਸਲਵਾਰਾਂ ਤੇ ਇਹ ਹੈਗੇ ਨੇ ਜੀ ਦੁਪੱਟੇ। ਇਹਦੇ ਵਿੱਚ ਇੱਕ ਕਲਰ ਤੁਹਾਨੂੰ ਇਹ ਵਾਲਾ ਮਿਲ ਜਾਏਗਾ, ਦੋਨੋਂ ਹੀ ਕਲਰ ਬਹੁਤ ਸੋਹਣੇ ਆ। ਨੈਕਸਟ ਹੈਗਾ ਵਰਕ ਦੇਖੋ, ਸੌਰੀ ਪ੍ਰਿੰਟ ਦੇਖੋ, ਬਹੁਤ ਪਿਆਰਾ ਪ੍ਰਿੰਟ ਆ ਸੂਟ ਦਾ, ਬਹੁਤ ਪਿਆਰਾ। 2200 ਦੀ ਰੇਂਜ ਦੇ ਵਿੱਚ ਬਹੁਤ ਸੋਹਣੀ ਪ੍ਰਿੰਟਿੰਗ ਦੇ ਰਹੇ ਹਾਂ। ਕਲਰ ਥੋੜੇ ਬਹੁਤੇ ਰਹਿ ਗਏ ਨੇ ਜੀ, ਪਰਪਲ ਕਲਰ ਆ ਤੇ ਇਹ ਲੈਮਨ ਨਿਓਨ ਸ਼ੇਡ ਆ, ਬਹੁਤ ਸੋਹਣਾ ਜਿਹਾ ਕਲਰ। ਬਹੁਤ ਪਿਆਰੀ ਪ੍ਰਿੰਟਿੰਗ ਆ ਸੂਟ ਦੇ। ਦੇਖੋ ਜੀ ਸੂਟ, ਇਹਦੇ ਵਿੱਚ ਤੁਹਾਨੂੰ ਕਲਰ ਮਿਲ ਜਾਣਗੇ। ਇਹ ਸਾਰੇ 2200 ਦੀ ਰੇਂਜ ਵਾਲੇ ਸੂਟ ਨੇ, ਠੀਕ ਹੈ। ਤੇ ਹੁਣ ਮੈਂ ਤੁਹਾਨੂੰ ਦੇ ਰਹੀ ਹਾਂ, ਇਹ 1900 ਵਾਲਾ ਸੂਟ ਸੀਗਾ, ਇਹ ਤੁਹਾਨੂੰ 1800 ਚ ਦੇ ਰਹੇ ਹਾਂ ਹੁਣ ਅਸੀਂ। ਪਹਿਲਾਂ ਤਾਂ ਸੂਟ ਸੀਗਾ ਜੀ ਇਹ 2200 ਦਾ, ਡਿਸਕਾਊਂਟ ਤੇ ਕਾਫੀ ਸਾਰੇ ਸੂਟ ਅਸੀਂ ਪ੍ਰਿੰਟ ਕਰਵਾਏ ਤਾਂ 1900 ਦਾ ਕੋਸਟ ਕਰ ਗਿਆ ਸੀ। ਤੇ ਹੁਣ ਜਿਹੜੇ ਥੋੜੇ ਬਹੁਤੇ ਪੀਸ ਪਏ ਆ ਉਹ ਅਸੀਂ ਤੁਹਾਨੂੰ 1800 ਦੇ ਦੇ ਰਹੇ ਹਾਂ। ਪ੍ਰਿੰਟ ਬਹੁਤ ਪਿਆਰਾ ਤੇ ਮਸਲੀਨ ਦੀਆਂ ਸਲਵਾਰ ਹੈ, ਸ਼ਰਟਾਂ ਦੇ ਦੁਪੱਟਿਆਂ ਦੇ ਪ੍ਰਿੰਟ ਬਹੁਤ ਪਿਆਰੇ ਆ, ਬਹੁਤ ਸੋਹਣੇ ਪ੍ਰਿੰਟ ਨੇ। ਇਹਨਾਂ 'ਚ ਹੁਣ ਸਾਡੇ ਕੋਲ ਕੁਆਂਟੀਟੀ ਨਹੀਂ ਹੈਗੀ, ਪਹਿਲਾਂ ਸੀਗੀ, ਅਸੀਂ ਤੁਹਾਨੂੰ ਕਿਹਾ ਸੀ ਵੀ ਇੱਕ ਇੱਕ ਕਲਰ ਦੇ ਸਾਡੇ ਕੋਲ ਚਾਰ ਚਾਰ ਸੂਟ ਹੈਗੇ ਆ, ਤੁਸੀਂ ਜਿੰਨੇ ਮਰਜ਼ੀ ਆਰਡਰ ਕਰ ਸਕਦੇ ਹੋ। ਹੁਣ ਤਾਂ ਬਸ ਕਿਸੇ ਕਿਸੇ ਦੇ ਵਿੱਚ ਹੀ ਦੋ ਪਏ ਨੇ ਜੀ, ਬਾਕੀ ਤਾਂ ਸਾਰੇ। ਇਹ ਦੇਖੋ ਸੂਟ, ਠੀਕ ਹੈ ਜੀ, ਇੱਕ ਥੋੜਾ ਕਰੀਮੀ ਤੇ ਆ, ਇੱਕ ਇਹਦੇ ਵਿੱਚ ਬਹੁਤ ਸੋਹਣੇ ਜਿਹੇ ਪ੍ਰਿੰਟ ਆ। ਨੈਕ ਤੇ ਦੇਖੋ ਕਿੰਨਾ ਸੋਹਣਾ ਪ੍ਰਿੰਟ ਆ ਤੇ ਘੇਰਾ। 1800 ਦੇ ਵਿੱਚ ਦੇ ਰਹੀ ਹਾਂ। ਸਕਾਈ ਜਿਹੇ ਸ਼ੇਡ ਦੀ ਸਲਵਾਰ ਦਾ, ਦੁਪੱਟੇ ਦਾ ਪ੍ਰਿੰਟ ਵੀ ਬਹੁਤ ਪਿਆਰਾ ਹੈ। ਖੋਲ ਖੋਲ ਕੇ ਦਿਖਾਣੇ ਪੈਂਦੇ ਆ ਕਿਉਂਕਿ ਸਾਰਿਆਂ ਦੇ ਅਲੱਗ-ਅਲੱਗ ਜਿਹੇ ਡਿਜ਼ਾਈਨ ਰਹਿ ਗਏ ਹੁਣ ਸਾਡੇ ਕੋਲ। ਬਹੁਤ ਪਿਆਰੇ ਪੀਸ ਆ ਜੀ ਸਾਰੇ, ਬਹੁਤ ਸੋਹਣੇ। ਇਹ 'ਚ ਪਿੰਕ ਜਿਹੀ ਸਲਵਾਰ ਇਹਦੇ ਨਾਲ ਤੇ ਇਹ ਹੈਗਾ ਦੁਪੱਟਾ। ਠੀਕ ਹੈ, ਇਹ ਸੂਟ ਹੈਗੇ ਨੇ ਜੀ ਸਾਰੇ 1800 ਦੇ। ਤੇ ਹੁਣ ਮੈਂ ਤੁਹਾਨੂੰ ਦੇ ਰਹੀ ਹਾਂ ਜਿਹੜੇ ਸੂਟ ਸੀਗੇ ਆਪਣੇ 3900 ਦੇ, 3900 ਦੇ ਸੀਗੇ, ਉਹ ਤੁਹਾਨੂੰ ਅਸੀਂ 3800 ਦੇ ਦੇਵਾਂਗੇ। ਪਿਓਰ ਕਾਟਨ ਬਰਬਰੀ, ਮਤਲਬ ਕਿ ਤੁਸੀਂ ਜਿੱਦਾਂ ਮਰਜ਼ੀ ਇਹਨਾਂ ਸੂਟਾਂ ਨੂੰ ਵੇਅਰ ਕਰ ਸਕਦੇ ਹੋ। ਲਾਈਨਿੰਗ ਲੱਗ ਕੇ ਸ਼ਰਟ ਬਣੇਗੀ, ਸਲਵਾਰ ਦੇ ਨੀਚੇ ਤੁਹਾਡੀ ਚੁਆਇਸ ਆ। ਘੇਰਾ ਵਰਕ ਹੈ ਜੀ ਸਾਰੇ ਦੇ ਵਿੱਚ, ਬੂਟੀ ਆ, ਬਹੁਤ ਸੋਹਣਾ ਸਟਾਈਲ ਆ ਸੂਟ ਦਾ। ਟੋਟਲੀ ਹੈਂਡ ਵਰਕ 'ਚ ਰੈਡੀ ਕੀਤੇ ਹੋਏ ਨੇ ਇਹ ਵਾਲੇ ਸੂਟ ਅਸੀਂ। ਸਲਵਾਰਾਂ ਸੇਮ ਰਹਿਣਗੀਆਂ ਤੇ ਜਿਹੜਾ ਦੁਪੱਟਾ ਹੈ ਉਹ ਤੁਹਾਨੂੰ ਇਦਾਂ ਬਰਬਰੀ ਦੇ ਉੱਪਰ ਬਹੁਤ ਸੌਫਟ ਜਿਹਾ ਦੁਪੱਟਾ ਬੂਟੀ ਵਾਲਾ ਮਿਲੇਗਾ, ਕਿਉਂਕਿ ਹਰੇਕ ਏਜ ਵਾਸਤੇ ਸੂਟ ਬਣਵਾਏ ਸੀ ਅਸੀਂ ਬਰਬਰੀ ਤੇ। ਇੱਕ ਕਲਰ ਇਹ ਮਿਲ ਜਾਏਗਾ ਇਹਦੇ ਵਿੱਚ, ਦੋ ਹੀ ਕਲਰ ਹੈਗੇ ਬਸ। ਆਰੀ ਵਰਕ ਤੇ ਸੂਟ ਰੈਡੀ ਕਰਾਏ ਵੀ ਆ। ਬਹੁਤ ਸੋਹਣੀ ਬੂਟੀ ਦੇ ਵਿੱਚ ਆ ਜੀ ਸੂਟ। ਤੇ ਇਹ ਹੈਗਾ ਇਹਦਾ ਬਰਬਰੀ ਦਾ ਫੋਰ ਸਾਈਡਡ ਵਿਦ ਬੂਟੀ ਦੇ ਨਾਲ ਬਹੁਤ ਪਿਆਰਾ ਜਿਹਾ ਦੁਪੱਟਾ। ਇਹ ਸਾਰੇ ਸੂਟ ਅਸੀਂ ਤੁਹਾਨੂੰ 3800 ਚ ਦਵਾਂਗੇ ਹੁਣ। ਇਹਦੇ ਵਿੱਚ ਇਹ ਕਲਰ ਡਿਜ਼ਾਈਨ ਦੇਖੋ ਕਿੰਨੇ ਸੋਹਣੇ ਸੋਹਣੇ ਆ। ਇਹ ਤਿੰਨ ਕਲਰ ਨੇ, ਤਿੰਨੋਂ ਹੀ ਕਲਰ ਬਹੁਤ ਪਿਆਰੇ ਆ। ਠੀਕ ਹੈ ਜੀ, ਇੱਕ ਕਲਰ ਆਪਣੇ ਕੋਲ ਇਹ ਰਹਿ ਗਿਆ, ਇਹ ਵੀ ਪੀਸ ਬਹੁਤ ਪਿਆਰਾ, ਸੌਫਟ ਸਟਫ ਹੈ ਬਿਲਕੁਲ ਬਰਬਰੀ ਦਾ, ਬਹੁਤ ਸੋਹਣਾ ਸਟਫ ਹੈ। ਬਾਜੂ ਤੇ ਵੀ ਹੈਵੀ ਵਰਕ ਆ, ਆਰੀ ਦਾ ਵਰਕ ਹੈ। ਦੇਖੋ ਸੂਟ, ਕਲਰ ਡਿਜ਼ਾਈਨ ਬਹੁਤ ਪਿਆਰੇ ਪਿਆਰੇ। ਸਿੰਗਲ ਸਿੰਗਲ ਜਿਹੇ ਸੂਟ ਰਹਿ ਗਏ ਆ ਜਿਹੜੇ, ਉਹ ਤੁਹਾਨੂੰ ਦਿਖਾ ਰਹੀ ਹਾਂ। 3800 ਚ ਦੇ ਰਹੇ ਹਾਂ ਜੀ, ਫੋਰ ਸਾਈਡ ਵਰਕ ਦੇ ਨਾਲ।
ਤੇ ਇਹ ਸੇਮ ਦੇ ਵਿੱਚ ਕਲਰ ਹੈ ਸੈਕਿੰਡ, ਇਹ ਵੀ ਕਲਰ ਬਹੁਤ ਸੋਹਣਾ ਹੈ। ਠੀਕ ਹੈ ਜੀ, ਇਹ ਸਾਰੇ ਸੂਟ ਹੁਣ ਤੁਹਾਨੂੰ ਅਸੀਂ 3800 ਦੇ ਵਿੱਚ ਦੇਵਾਂਗੇ। ਤੇ ਇੱਕ ਸੂਟ ਅਸੀਂ ਇਹ ਹੋਰ ਪ੍ਰਿੰਟ, ਸੌਰੀ, ਵਰਕ ਕਰਵਾਏ ਸੀਗੇ ਬਹੁਤ ਸੋਹਣੇ ਸਟੱਫ ਦੇ ਉੱਪਰ, ਤੇ ਇਹ ਆਲ ਓਵਰ 5 ਮੀਟਰ ਦਾ ਸੂਟ ਆ। ਸਾਰੀ ਸ਼ਰਟ ਦੇ ਵਿੱਚ ਇਦਾਂ ਬੂਟੀਆਂ ਨੇ। ਇਹਦੇ ਵਿੱਚ ਕੁਛ ਇੱਕ ਸੂਟ ਸਾਡੇ ਕੋਲ ਜਿਹੜੇ ਰਹਿ ਗਏ ਆ, ਮੈਂ ਤੁਹਾਨੂੰ ਦਿਖਾ ਰਹੀ ਹਾਂ। ਇਹਨਾਂ ਸੂਟਾਂ ਦਾ ਪ੍ਰਾਈਸ, ਇਹ 1700 ਵਾਲੇ ਸੂਟ ਸੀਗੇ ਜੀ, ਹੁਣ ਅਸੀਂ ਤੁਹਾਨੂੰ 1600 ਦੇ ਵਿੱਚ ਦੇਵਾਂਗੇ ਕਿਉਂਕਿ ਥੋੜੇ ਜਿਹੇ ਪੀਸ ਰਹਿ ਗਏ ਆ। ਇਹ ਕਲਰ ਡਿਜ਼ਾਈਨ ਬਹੁਤ ਸੋਹਣੇ ਆ। ਇਹ ਵਿਦਆਊਟ ਦੁਪੱਟਾ ਸੂਟ ਨੇ, ਫੁੱਲ ਸੂਟ ਲਾਈਨਿੰਗ ਬਣੇਗਾ ਜੀ। ਕਲਰ ਬਹੁਤ ਸੋਹਣੇ ਇਹਨਾਂ ਦੇ, ਪ੍ਰਿੰਟ ਬਹੁਤ ਸੋਹਣੇ ਆ। ਜਿਹੜੀ ਮਰਜ਼ੀ ਬੂਟੀ ਲੈ ਸਕਦੇ ਹੋ 1600 ਦੇ ਵਿੱਚ। ਬਿਲਕੁਲ ਨਵਾਂ ਸਟੱਫ ਆਇਆ ਇਹ ਵਾਲਾ, ਬਹੁਤ ਸੋਹਣਾ ਸਟੱਫ ਹੈ। ਇੱਕ ਪਿੰਕ ਕਲਰ ਆ, ਸੇਮ ਜਿਹੜੀ ਬੂਟੀ ਦਿਖਾਈ ਆ। ਤੇ ਇਹਦੇ ਨਾਲ ਦਾ ਸੂਟ ਇਹ ਤੁਹਾਨੂੰ ਇਹ ਵਾਲਾ ਦਿਖਾਇਆ ਜੀ, ਇਹਦੇ ਵਿੱਚ ਪਿੰਕ ਕਲਰ ਆ। ਤੇ ਕੁਛ ਇੱਕ ਸੂਟ ਕਾਟਨ ਤੇ ਨੇ। ਇਹ ਕਾਟਨ ਦਾ ਸੂਟ ਹੈ ਜੀ, ਵਿਦਆਊਟ ਲਾਈਨਿੰਗ ਸੂਟ ਬਣੇਗਾ। ਬੂਟੀ ਸੇਮ ਹੈ ਜਿੱਦਾਂ ਤੁਹਾਨੂੰ ਨੀਚੇ ਦਿਖਾਏ ਆ, ਆਰੀ ਵਰਕ ਦੇ ਨਾਲ ਬੂਟੀ ਕੀਤੀ ਹੋਈ ਹੈ ਸਾਰੀ। ਤੇ ਪ੍ਰਾਈਸ ਹੈਗਾ ਇਹਨਾਂ ਸੂਟਾਂ ਦਾ ਹੁਣ 1600। ਇਹ 1600 ਦੇ ਸੂਟ ਨੇ, ਠੀਕ ਹੈ ਜੀ। ਤੇ ਇੱਕ ਕਲੈਕਸ਼ਨ ਤੁਹਾਨੂੰ ਹੋਰ ਦਿੰਨੀ ਆ। ਇਹ ਸੀਗੇ ਜੀ 1900 ਵਾਲੇ ਸੂਟ, ਮਸ਼ੀਨੀ ਵਰਕ ਤੇ ਅਸੀਂ ਰੈਡੀ ਕਰਵਾਏ ਹੋਏ। ਬਸ ਲਾਹਾ ਲੈ ਲਓ ਤੁਸੀਂ ਵੀਡੀਓ ਦਾ, ਜਿੰਨੇ ਮਰਜ਼ੀ ਸੂਟ ਚੱਕੋ। ਇਹ ਹੈਗਾ ਪਿਓਰ ਕਾਟਨ ਵਿਦਆਊਟ ਲਾਈਨਿੰਗ। ਬਾਜੂ ਨੇ ਜੀ ਸੂਟ ਦੀਆਂ, ਅਸੀਂ ਖੁਦ ਵਰਕ ਕਰਵਾਉਂਦੇ ਹੁੰਦੇ ਜਿਹੜੇ ਉਹ ਵਾਲੇ ਸੂਟ ਨੇ, ਠੀਕ ਆ। ਤੇ 1900 ਪ੍ਰਾਈਸ ਸੀਗਾ, ਹੁਣ ਤੁਹਾਨੂੰ 1700 ਚ ਦੇ ਰਹੇ ਹਾਂ। ਇਹ ਹੈਗਾ ਸਾਰਾ ਸਲਵਾਰ ਦੇ ਪੌਂਚਿਆਂ ਤੇ ਵਰਕ, ਇਹ ਹੈਗਾ ਜੀ ਘੇਰਾ ਵਰਕ ਤੇ ਇਹ ਹੈਗੀ ਬਾਜੂ। ਸੇਮ ਦੇ ਵਿੱਚ ਇੱਕ ਕਲਰ ਇਹ ਮਿਲ ਜਾਏਗਾ। ਇਹ ਵਿਦਆਊਟ ਦੁਪੱਟਾ ਤੁਹਾਨੂੰ 1700 ਦਾ ਸੂਟ ਕੋਸਟ ਕਰੇਗਾ। ਜਿਹੜਾ ਮਰਜ਼ੀ ਸੂਟ ਲੈ ਸਕਦੇ ਹੋ। ਇਹਨਾਂ ਦੇ ਵਿੱਚ ਕਲਰ ਹੈਗੇ ਨੇ ਜੀ, ਜਿਹੜਾ ਮਰਜ਼ੀ ਕਲਰ ਲੈ ਸਕਦੇ ਹੋ। ਇਹਦੇ ਵਿੱਚ ਇੱਕ ਕਲਰ ਤੁਹਾਨੂੰ ਇਹ ਵਾਲਾ ਮਿਲ ਜਾਏਗਾ, ਠੀਕ ਹੈ। ਤੇ ਇੱਕ ਕਲਰ ਇਹ ਵਾਲਾ ਮਿਲ, ਕਲਰ ਤਾਂ ਇੱਕ ਤੋਂ ਇੱਕ ਨੇ, ਜਿਹੜਾ ਵੀ ਕਲਰ ਦੇਖੋਗੇ। ਵਿਦਆਊਟ ਦੁਪੱਟਾ 1700 ਦੇ ਵਿੱਚ ਮਸ਼ੀਨੀ ਵਰਕ ਦੇ ਨਾਲ। ਇਹ ਸਾਰੇ ਦੇ ਵਿੱਚ ਇਹ ਡਿਜ਼ਾਈਨ ਨੇ, ਸੇਮ ਡਿਜ਼ਾਈਨ 'ਚ ਕਲਰ ਨੇ। ਤੇ ਇੱਕ ਆਪਣੇ ਪਾਸ ਇਹ ਡਿਜ਼ਾਈਨ ਹੈਗਾ ਗ੍ਰੇ ਕਲਰ ਦੇ ਉੱਪਰ, 1700 ਪ੍ਰਾਈਸ ਦੇ ਵਿੱਚ, ਠੀਕ ਹੈ ਜੀ। ਗ੍ਰੇ ਕਲਰ ਦੇ ਵਿੱਚ ਇੱਕ ਡਿਜ਼ਾਈਨ ਤੁਹਾਨੂੰ ਇਹ ਵਾਲਾ ਮਿਲ ਜਾਏਗਾ।
ਇਹ ਵੀ 1700 ਦੇ ਵਿੱਚ। ਡਿਜ਼ਾਈਨਿੰਗ ਬਹੁਤ ਸੋਹਣੀ ਆ, ਵਰਕ ਬਹੁਤ ਪਿਆਰਾ ਕੀਤਾ ਹੋਇਆ। ਤੁਸੀਂ ਇਹਨਾਂ ਦੇ ਨਾਲ ਟਾਈ ਐਂਡ ਡਾਈ ਦੇ ਦੁਪੱਟੇ ਲੈ ਸਕਦੇ ਹੋ ਜਾਂ ਫਿਰ ਸਿੰਗਲ ਕਲਰ ਦੁਪੱਟਾ ਲੈ ਸਕਦੇ ਹੋ। ਆਰੀ ਵਰਕ ਤੇ ਸੂਟ ਰੈਡੀ ਕਰਵਾਏ ਹੋਏ ਨੇ ਜੀ। ਬਹੁਤ ਸੋਹਣਾ ਪਿਓਰ ਕਾਟਨ ਦਾ ਸਟੱਫ ਹੈ। 2200 ਸੂਟ ਕੋਸਟ ਕਰਦਾ ਸੀਗਾ, 1900 ਦੇ ਵਿੱਚ ਤੁਹਾਨੂੰ ਦੇ ਦਾਂਗੇ ਜੀ ਇਹ ਵਾਲਾ ਸੂਟ। ਬਹੁਤ ਪਿਆਰਾ, ਸਾਰੇ ਦੇ ਵਿੱਚ ਬੂਟੀ ਆ, ਸਟੱਫ ਬਹੁਤ ਸੋਹਣਾ ਹੈ। ਇੱਕ ਦਾ ਨੈਕ ਬਣਿਆ ਹੋਇਆ ਤੇ ਦੂਜੇ ਦਾ ਸਾਰੇ ਦੇ ਵਿੱਚ ਬੂਟੀ ਆ, ਘੇਰਾ ਬਣਿਆ ਹੋਇਆ। 1700 ਪ੍ਰਾਈਸ ਤੇ, ਠੀਕ ਹੈ ਜੀ। ਤੇ ਇੱਕ ਸੇਮ ਦੇ ਵਿੱਚ ਇਹ ਵਾਲਾ ਡਿਜ਼ਾਈਨ ਆ, ਘੇਰਾ ਬਣਿਆ ਹੋਇਆ। ਹਾਂਜੀ, ਉਮੀਦ ਕਰਦੀ ਹਾਂ ਤੁਹਾਨੂੰ ਕਲੈਕਸ਼ਨ ਪਸੰਦ ਆਈ ਹੋਵੇਗੀ। ਕਮੈਂਟ ਕਰਕੇ ਜ਼ਰੂਰ ਦੱਸਿਓ ਸਾਰੇ ਸੂਟ ਕਿੱਦਾਂ ਲੱਗੇ। ਵੀਡੀਓ ਦੇਖਣ ਲਈ thank you so much.